ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਇੱਕ ਬਹੁਤ ਹੀ ਸੋਹਣਾ ਪੌਂਚੇ ਦਾ ਡਿਜ਼ਾਈਨ। ਬਹੁਤ ਯੂਨੀਕ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੋਏਗਾ। ਸਭ ਤੋਂ ਪਹਿਲਾਂ ਜੀ ਮੈਂ ਲਗਾਈ ਹੋਈ ਹੈ ਪੌਂਚੇ ਦੇ ਨੀਚੇ ਗੁੰਮ ਲੇਸ, ਉਹਦੀ ਵੀਡੀਓ ਵੀ ਮੈਂ ਅਲੱਗ ਤੋਂ ਸ਼ਾਰਟਸ ਦੇ ਵਿੱਚ ਪਾਈ ਹੋਈ ਹੈ। ਅਗਰ ਤੁਹਾਨੂੰ ਗੁੰਮ ਲੇਸ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਉੱਥੋਂ ਦੇਖ ਸਕਦੇ ਹੋ। ਉਸ ਤੋਂ ਇਲਾਵਾ ਜੀ ਮੈਂ ਉਸੇ ਲੇਸ ਦੀਆਂ ਹੀ ਇਹ ਜਿਹੜੀਆਂ ਲੀਵਸ ਹੈਗੀਆਂ ਉਹ ਕੱਟੀਆਂ ਹੋਈਆਂ, ਮਤਲਬ ਆਪਾਂ ਲੇਸ ਨੂੰ ਜਿਹੜੀ ਹੈ ਉਹਦੇ ਛੋਟੀ ਛੋਟੀ ਜਿਹੜੀ ਕਟਿੰਗ ਹੈ ਉਹ ਅਲੱਗ ਤੋਂ ਕਰ ਲਈ ਹੋਈ ਹੈ। ਹੁਣ ਇਸ ਤੋਂ ਬਾਅਦ ਆਪਾਂ ਸਟਾਰਟ ਸਭ ਤੋਂ ਪਹਿਲਾਂ ਕਰਨਾ ਹੈ ਜੀ, ਇਹ ਇੱਕ ਟਹਿਣੀ ਟਾਈਪ ਹੈਗਾ ਜੀ ਇਹ ਡਿਜ਼ਾਈਨ, ਜਿੱਦਾਂ ਟਹਿਣੀਆਂ ਹੁੰਦੀਆਂ ਪੇੜ ਦੀਆਂ, ਉਦਾਂ ਦਾ ਡਿਜ਼ਾਈਨ ਹੈ। ਇਹਦੇ ਲਈ ਮੈਨੂੰ ਜਿਹੜੀਆਂ ਇਹਦੀਆਂ ਟਹਿਣੀਆਂ ਹੈਗੀਆਂ ਉਹਦੇ ਲਈ ਥੋੜਾ ਜਿਹਾ ਹਾਈਲਾਈਟ ਕਰਨਾ ਸੀਗਾ, ਤੇ ਇਸ ਕਰਕੇ ਮੈਂ ਉੱਪਰ ਦੋ ਬੋਬਿਨ ਚਲਾ ਰਹੀ ਹਾਂ। ਮਤਲਬ ਮੈਂ ਦੋ ਬੋਬਿਨ ਦੇ ਵਿੱਚ ਜਾਂ ਦੋ ਰੀਲਾਂ ਕਹਿ ਲਓ, ਦੋ ਰੀਲਾਂ ਦਾ ਧਾਗਾ ਮੈਂ ਸੂਈ ਦੇ ਵਿੱਚੋਂ ਪਾਇਆ ਹੋਇਆ, ਤਾਂ ਉਹਦੇ ਨਾਲ ਜਿਹੜੀਆਂ ਜਿਹੜੀਆਂ ਆਪਣੀਆਂ ਟਹਿਣੀਆਂ ਉਹ ਥੋੜੀਆਂ ਹਾਈਲਾਈਟ ਹੁੰਦੀਆਂ। ਤੁਸੀਂ ਇੱਕ ਧਾਗਾ ਵੀ ਯੂਜ਼ ਕਰ ਸਕਦੇ ਆ, ਉਹਦੇ ਵਿੱਚ ਵੀ ਕੋਈ ਇਸ਼ੂ ਨਹੀਂ ਹੈ। ਟਹਿਣੀਆਂ ਆਪਾਂ ਇਦਾਂ ਬਣਾ ਰਹੇ ਹਾਂ ਕਿ ਜਿਹੜੀ ਟਹਿਣੀ ਦਾ ਐਂਡ ਹੈਗਾ ਜੀ, ਉੱਥੇ ਜਿਹੜੀ ਆਪਾਂ ਲੇਸ ਹੈ ਉਹ ਇਨਸਰਟ ਕਰ ਰਹੇ ਹਾਂ, ਤੇ ਬਾਕੀ ਜਿੱਦਾਂ ਪੇੜ ਦੀਆਂ ਟਹਿਣੀਆਂ ਹੁੰਦੀਆਂ ਉਦਾਂ ਹੀ ਇਹ ਡਿਜ਼ਾਈਨ ਜਿਹੜਾ ਜ਼ਿਗਜ਼ੈਗ ਕਰਦਾ ਹੋਇਆ ਚਲਾ ਜਾਏਗਾ। ਮੈਂ ਇਹਦੇ ਵਿੱਚ ਬਿਨਾਂ ਡਰਾ ਕੀਤੇ ਹੀ ਬਣਾ ਰਹੀ ਹਾਂ, ਕਿਉਂਕਿ ਮੈਂ ਇਹ ਡਿਜ਼ਾਈਨ ਕਾਫੀ ਵਾਰੀ ਬਣਾ ਚੁੱਕੀ ਹਾਂ, ਤਾਂ ਮੈਨੂੰ ਜ਼ਿਆਦਾ ਮੁਸ਼ਕਿਲ ਨਹੀਂ ਹੁੰਦੀ, ਪ੍ਰੈਕਟਿਸ ਹੋ ਗਈ ਹੈ। ਬਾਕੀ ਜਦੋਂ ਤੁਸੀਂ ਪਹਿਲੀ ਵਾਰੀ ਬਣਾਓਗੇ ਤਾਂ ਇੱਕ ਵਾਰੀ ਡਰਾ ਕਰਕੇ ਬਣਾ ਲੈਣਾ ਤਾਂ ਬਹੁਤ ਈਜ਼ੀ ਰਹੇਗਾ। ਜਦੋਂ ਇੱਕ ਤੋਂ ਦੋ ਵਾਰੀ ਬਣਾ ਲੋਗੇ, ਤੁਹਾਨੂੰ ਤੀਸਰੀ ਵਾਰੀ ਤੁਹਾਨੂੰ ਵੀ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਪਏਗੀ, ਬੜੀ ਆਰਾਮ ਨਾਲ ਤੁਸੀਂ ਇਹ ਡਿਜ਼ਾਈਨ ਬਣਾ ਲੋਗੇ। ਇਹਦਾ ਸਭ ਤੋਂ ਵੱਡਾ ਬੈਨੀਫਿਟ ਇਹ ਵੀ ਹੈਗਾ ਜੀ, ਜਿਹੜੀ ਇੱਕ ਹੋਰ ਟ੍ਰਿਕ ਹੀ ਕਹਿ ਸਕਦੇ ਹਾਂ ਕਿ ਬਾਈ ਚਾਂਸ ਆਪਣੇ ਕੋਲ ਲੇਸ ਘਟ ਜਾਂਦੀ ਹੈ, ਜਾਂ ਕਈ ਵਾਰੀ ਇਹ ਹੁੰਦਾ ਕਿ ਸੂਟ ਤੇ ਲੇਸ ਜ਼ਿਆਦਾ ਲੱਗ ਜਾਂਦੀ ਹੈ ਤਾਂ ਪੌਂਚੇ ਦੇ ਉੱਪਰ ਲੇਸ ਲਗਾਉਣ ਨੂੰ ਨਹੀਂ ਮਿਲਦੀ, ਤਾਂ ਜਿਹੜਾ ਆਪਾਂ ਇਨਸਰਟ ਵਾਲੀ ਲੇਸ ਹੈਗੀ ਉਹ ਅਗਰ ਨਾ ਵੀ ਲਗਾਈਏ ਤਾਂ ਜਿਹੜਾ ਇਹ ਟਹਿਣੀਆਂ ਵਾਲਾ ਡਿਜ਼ਾਈਨ ਹੈ ਇਹੀ ਪੈ ਜਾਂਦਾ। ਇਹਦੇ ਨਾਲ ਕੀ ਹੁੰਦਾ ਕਿ ਜਿਹੜੀ ਉਹ ਲੇਸ ਹੈਗੀ ਹੈ ਉਹ ਅਗਰ ਇੱਕ ਪੌਂਚੇ ਤੋਂ ਵੀ ਅੱਧੀ ਲੇਸ ਹੈਗੀ ਹੈ ਤਾਂ ਵੀ ਸਾਡਾ ਜਿਹੜਾ ਦੋਨੋਂ ਪੌਂਚਿਆਂ ਤੇ ਡਿਜ਼ਾਈਨ ਬਣ ਜਾਂਦਾ। ਮਤਲਬ ਇਹ ਦਸ ਬਾਰਾਂ ਇੰਚ ਦੇ ਵਿੱਚ ਜਿਹੜੇ ਇਹ ਲੀਵਸ ਹੈਗੇ ਆ ਉਹ ਆਪਣੇ ਮਿਲ ਜਾਂਦੇ ਆਪਾਂ ਨੂੰ, ਤੇ ਜਿਹੜੀ ਇਹ ਕਟਿੰਗ ਮਿਲ ਕੇ ਇਹ ਆਪਣੀ ਲੇਸ ਜਿਹੜੀ ਹੈ ਇਹ ਵਾਲੇ ਡਿਜ਼ਾਈਨ ਦੇ ਨਾਲ ਉਹ ਰੈਡੀ ਹੋ ਜਾਂਦੀ ਹੈ। ਉੱਦਾਂ ਸਾਨੂੰ ਪੂਰੇ ਪੌਂਚੇ ਲਈ, ਦੋਨੋਂ ਪੌਂਚਿਆਂ ਲਈ ਲੇਸ ਚਾਹੀਦੀ ਹੁੰਦੀ ਹੈ, ਲੇਕਿਨ ਬਾਈ ਚਾਂਸ ਆਪਣੇ ਕੋਲ ਘੱਟ ਹੋਏ ਤਾਂ ਇਹ ਵਾਲੇ ਡਿਜ਼ਾਈਨ ਨਾਲ ਅਸੀਂ ਆਪਣਾ ਇੰਨਾ ਕੁ ਘਾਟਾ ਵੀ ਤਾਂ ਪੂਰਾ ਕਰ ਹੀ ਸਕਦੇ ਹਾਂ ਕਿ ਡਿਜ਼ਾਈਨ ਵੀ ਬਣ ਗਿਆ ਔਰ ਕਿਸੇ ਨੂੰ ਪਤਾ ਵੀ ਨਹੀਂ ਚੱਲੇਗਾ ਕਿ ਸਾਡੇ ਕੋਲ ਲੇਸ ਘੱਟ ਸੀਗੀ। ਬਾਕੀ ਜੇ ਤੁਹਾਨੂੰ ਡਿਜ਼ਾਈਨ ਥੋੜਾ ਜਿਹਾ ਵੀ ਸੋਹਣਾ ਲੱਗੇ ਤਾਂ ਭੈਣ ਨੂੰ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ, ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਵੱਧ ਤੋਂ ਵੱਧ। ਜਿੰਨੀਆਂ ਮੇਰੀਆਂ ਭੈਣਾਂ ਨੂੰ ਥੋੜੀ ਬਹੁਤ ਸਟਿਚਿੰਗ ਆਉਂਦੀ ਹੈ ਉਹਨਾਂ ਨੂੰ ਵੀ ਇਹ ਆਈਡੀਆ ਮਿਲ ਜਾਏਗਾ। ਤੇ ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਡਾਊਟ ਹੋਏਗਾ ਤਾਂ ਮੈਨੂੰ ਕਮੈਂਟ ਦੇ ਵਿੱਚ ਪੁੱਛ ਸਕਦੇ ਆ, ਮੈਂ ਤੁਹਾਨੂੰ ਆਨਸਰ ਜ਼ਰੂਰ ਦਵਾਂਗੀ। ਔਰ ਇਹ ਡਿਜ਼ਾਈਨ ਤੁਹਾਨੂੰ ਕਿੱਦਾਂ ਦਾ ਲੱਗਿਆ ਕਮੈਂਟਸ ਦੇ ਵਿੱਚ ਜ਼ਰੂਰ ਦੱਸਣਾ। ਬੜੀ ਮਿਹਨਤ ਲੱਗਦੀ ਹੈ ਡਿਜ਼ਾਈਨ ਬਣਾਉਣ ਨੂੰ ਇਦਾਂ ਦੇ, ਕਿਉਂਕਿ ਅਸੀਂ ਉੱਦਾਂ ਡਿਜ਼ਾਈਨ ਬਣਾਉਣਾ ਹੁੰਦਾ ਤਾਂ ਬੜਾ ਨਾਰਮਲ ਆਪਣਾ ਰੂਟੀਨ ਦੇ ਵਿੱਚ ਬਣਾਉਂਦੇ ਰਹਿੰਦੇ ਹਾਂ, ਲੇਕਿਨ ਜਦੋਂ ਇਹ ਵੀਡੀਓ ਬਣਾਉਣੀਆਂ ਹੁੰਦੀਆਂ ਤਾਂ ਉਦੋਂ ਟਾਈਮ ਸਾਨੂੰ ਐਕਸਟਰਾ ਲੈ ਕੇ ਚੱਲਣਾ ਪੈਂਦਾ। ਪਰ ਉਹੀ ਗੱਲ ਹੈ ਕਿ ਆਪਣੀ ਖੁਸ਼ੀ ਲਈ ਔਰ ਤੁਹਾਡੇ ਸਾਰਿਆਂ ਦੀ ਖੁਸ਼ੀ ਲਈ ਇਹ ਵੀ ਕੰਮ ਕਰਕੇ ਬਹੁਤ ਖੁਸ਼ੀ ਮਿਲਦੀ ਹੈ। ਤੁਹਾਨੂੰ ਡਿਜ਼ਾਈਨ ਕਿੱਦਾਂ ਦਾ ਲੱਗਿਆ ਇੱਕ ਵਾਰੀ ਫਿਰ ਤੋਂ ਕਹਿ ਰਹੀ ਹਾਂ, ਜ਼ਰੂਰ ਦੱਸਣਾ।
ਉਮੀਦ ਕਰਦੀ ਹਾਂ ਕਿ ਅੱਛਾ ਹੀ ਲੱਗਾ ਹੋਵੇਗਾ। ਬਾਕੀ ਜੋ ਵੀ ਅਗਰ ਕੋਈ ਕਮੀ ਰਹਿ ਗਈ, ਪੇਸ਼ੀ ਰਹਿ ਗਈ ਹੈ, ਤਾਂ ਉਹਦੇ ਲਈ ਮਾਫ ਮਾਫੀ ਚਾਹੀਦੀ ਹੈ। ਔਰ ਬਾਕੀ ਚੈਨਲ ਦੇ ਉੱਪਰ ਹੋਰ ਜਾ ਕੇ ਤੁਸੀਂ ਵੀਡੀਓਜ਼ ਮੇਰੀਆਂ ਦੇਖ ਸਕਦੇ ਹੋ। ਇਦਾਂ ਦੀ ਛੋਟੀ ਛੋਟੀ ਟ੍ਰਿਕਸ ਦੇ ਨਾਲ ਮੈਂ ਵੀਡੀਓਜ਼ ਬਣਾਉਂਦੀ ਰਹਿੰਦੀ ਹਾਂ। ਇਸ ਵੀਡੀਓ ਨੂੰ ਹੁਣ ਤੱਕ ਦੇਖਣ ਲਈ, ਇੰਨੇ ਤੱਕ ਦੇਖਣ ਲਈ ਬਹੁਤ ਬਹੁਤ thank you.